ਕੀ ਹਾਲ ਨੇ ਸਾਰੇ ਕਬੂਤਰਬਾਜ਼ ਭਰਾਵਾਂ ਦੇ? ਠੀਕ ਠਾਕ ਹੋ ਵੀਰੇ? ਵੀਰੇ, ਮਿਹਣਾ ਮਾਰਿਆ ਕਿਸੇ ਨੇ, ਕਹਿੰਦਾ ਕਬੂਤਰਾਂ ਵਾਲੇ ਇੰਨੇ ਨੇ, ਤੇਰੇ ਨਾਲ ਥੋੜ੍ਹੇ ਜਿਹੇ ਜੁੜੇ ਹੋਏ ਨੇ। ਜਿਹੜਾ ਵੀ ਮੇਰਾ ਵੀਰ ਕਬੂਤਰਾਂ ਦਾ ਸ਼ੌਕੀਨ ਆ, ਜਿਹਨੇ ਕਬੂਤਰ ਰੱਖੇ ਹੋਏ ਨੇ, ਫੋਲੋ ਜ਼ਰੂਰ ਕਰ ਲਿਓ ਆਪਣੇ ਪੇਜ ਨੂੰ। Laddi Marjana ਸ਼ੌਂਕ ਦਾ ਕੋਈ ਮੁੱਲ ਨਹੀਂ, ਇਹ ਪੇਜ ਆਪਣਾ, ਅਤੇ YouTube channel ਵੀ ਇਹੀ ਸਰਚ ਕਰਕੇ ਆਉਂਦਾ, Laddi Marjana ਸ਼ੌਂਕ ਦਾ ਕੋਈ ਮੁੱਲ ਨਹੀਂ। ਜ਼ਰੂਰ ਫੋਲੋ ਕਰਿਓ ਵੀਰੇ। ਮਿਹਣਾ ਮਾਰਿਆ ਕਿਸੇ ਬੰਦੇ ਨੇ ਇਹ ਗੱਲ ਦਾ, ਕਹਿੰਦਾ ਫਰੈਂਡ ਤੇਰੇ ਭੋਰਾ ਕੁ ਨੇ, ਊਂ ਕਹਿੰਦਾ ਤੂੰ ਕਬੂਤਰਾਂ ਦਾ ਸ਼ੌਕੀਨ ਆ। ਜਿਹਦੇ ਵੀ ਮੇਰੇ ਵੀਰ ਦੇ ਵੱਡੇ ਭਾਈ ਦੇ, ਛੋਟੇ ਭਾਈ ਦੇ ਕਬੂਤਰ ਰੱਖੇ ਨੇ, ਇੱਕ ਵਾਰੀ ਫੋਲੋ ਜ਼ਰੂਰ ਕਰਿਓ। ਦੱਸ ਦਈਏ ਮੇਰਾ ਭਰਾ ਇਹਨਾਂ ਨੂੰ ਵੀ ਹੈਗੇ ਨੇ ਕਬੂਤਰ ਵਾਲੇ ਮੇਰੇ ਵੀਰ, ਅਤੇ ਅੱਗੇ ਵੀ ਆਪਣੇ ਦੋਸਤਾਂ ਨੂੰ ਵੀ ਕਹਿ ਦਿਓ। ਧੰਨਵਾਦ ਵੀਰੇ, ਬਸ ਸਾਰਿਆਂ ਦਾ ਧੰਨਵਾਦ ਹੀ ਹੋਊਗਾ ਬਾਈ। ਬਸ ਇੰਨਾ ਕੁ ਕੰਮ ਕਰ ਦਿਓ, ਫੋਲੋ ਕਰ ਲਿਓ, ਇੱਕ ਵਾਰੀ ਦਿਖਾ ਦਿਓ ਬਸ ਵੀ ਹੈਗੇ ਆ ਅਸੀਂ। ਉਦੋਂ ਬਾਅਦ ਕੋਈ ਨਾ ਚਾਹੇ ਅਨਫੋਲੋ ਮਾਰ ਦਿਓ, ਕੋਈ ਚੱਕਰ ਨਹੀਂ। ਬਸ ਇੱਕ ਵਾਰ ਆਪਾਂ ਬੰਦੇ ਨੂੰ ਦਿਖਾਉਣਾ, ਬੰਦਿਆਂ ਨੇ ਮਿਹਣਾ ਮਾਰਤਾ। ਠੀਕ ਆ ਵੀਰੇ, ਧੰਨਵਾਦ ਸਾਰੇ ਕਬੂਤਰਬਾਜ਼ ਭਰਾਵਾਂ ਦਾ।